ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Mousam Punjab Da weather channel ਵਿੱਚ ਤੁਹਾਡਾ ਸਵਾਗਤ ਹੈ ਦੋਸਤੋ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਗੱਲ ਕਰਦੇ ਹਾਂ ਪੰਜਾਬ ਦੇ ਮੌਸਮ ਦੀ। ਆਉਣ ਵਾਲੇ ਚੌਵੀ ਘੰਟੇ ਦੇ ਵਿੱਚ ਪੰਜਾਬ ਦਾ ਮੌਸਮ ਹੈ ਜਿਹੜਾ ਉਹ ਕਿਸ ਤਰ੍ਹਾਂ ਦਾ ਰਹੂਗਾ, ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਮੌਸਮ 'ਚ ਕੀ ਤਬਦੀਲੀ ਆਊਗੀ, ਕੀ ਠੰਡ ਇਸੇ ਤਰ੍ਹਾਂ ਬਰਕਰਾਰ ਰਹੂ ਜਾਂ ਗਰਮੀ ਆਉਣ ਦੀ ਸੰਭਾਵਨਾ ਜਾਂ ਵਰਖਾ ਆਉਣ ਦੀ ਸੰਭਾਵਨਾ, ਕਿਸ ਤਰ੍ਹਾਂ ਦੇ ਹਾਲਾਤ ਰਹਿਣਗੇ, ਫਸਲਾਂ ਲਈ ਜਿਹੜਾ ਆਉਣ ਵਾਲਾ ਮੀਂਹ ਆ ਉਹ ਲਾਹੇਵੰਦ ਆ ਜਾਂ ਨੁਕਸਾਨ ਕਰੂਗਾ, ਕੀ ਕਰ ਸਕਦਾ, ਇਹ ਸਾਰਾ ਕੁਛ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰ ਲਈਏ ਹਵਾਵਾਂ ਦੀ ਦਿਸ਼ਾ ਦੀ। ਹਵਾਵਾਂ ਇਸ ਵਕਤ ਜਿਹੜੀਆਂ ਉਹ ਘਟ ਚੁੱਕੀਆਂ ਨੇ ਕਾਫੀ। ਪਹਿਲਾਂ ਪੱਛਮ ਦੀਆਂ ਹਵਾਵਾਂ ਬਹੁਤ ਤੇਜ਼ ਵਗਦੀਆਂ ਸੀ ਪਿਛਲੇ ਤਿੰਨ ਚਾਰ ਦਿਨ ਤੋਂ, ਲੇਕਿਨ ਹੁਣ ਜਿਹੜੀਆਂ ਹਵਾਵਾਂ ਕਾਫੀ ਸਲੋ ਜਿਹੜੀਆਂ ਚੱਲ ਰਹੀਆਂ ਨੇ ਪੱਛਮ ਤੋਂ। ਲੇਕਿਨ ਤੁਸੀਂ ਦੇਖ ਸਕਦੇ ਹੋ ਇੱਕ ਚੱਕਰਵਾਤ ਆ ਜਿਹੜਾ ਉਹ ਰਾਜਸਥਾਨ ਦੇ ਭਾਗਾਂ 'ਤੇ ਬਣਿਆ ਹੋਇਆ ਅਤੇ ਇੱਕ ਵੈਸਟਰਨ ਡਿਸਟਰਬੈਂਸ ਜੰਮੂ ਕਸ਼ਮੀਰ ਨੂੰ ਪ੍ਰਭਾਵਿਤ ਕਰ ਰਿਹਾ। ਇਹ ਜਿਹੜੇ ਦੋਨੋਂ ਸਿਸਟਮ ਆ ਇਹ ਹਲਕੇ ਦਰਜੇ ਦੇ ਆ ਫਿਲਹਾਲ। ਇਹ ਜੰਮੂ ਕਸ਼ਮੀਰ, ਹਿਮਾਚਲ ਅਤੇ ਉੱਤਰਾਖੰਡ ਨੂੰ ਪ੍ਰਭਾਵਿਤ ਕਰ ਰਿਹਾ ਅਤੇ ਉੱਥੇ ਜਿਹੜੀਆਂ ਬਰਫ਼ ਦੀਆਂ ਗਤੀਵਿਧੀਆਂ, ਜਿਹੜੀ ਸਨੋਫਾਲ ਹੋ ਰਹੀ ਆ। ਲੇਕਿਨ ਪੰਜਾਬ ਦੇ ਵਿੱਚ ਬੱਦਲਵਾਈ ਜ਼ਰੂਰ ਆ ਅਤੇ ਲੇਕਿਨ ਵਰਖਾ ਦੀ ਕਿਸੇ ਤਰ੍ਹਾਂ ਦੀ ਕੋਈ ਆਉਣ ਵਾਲੇ ਚੌਵੀ ਘੰਟਿਆਂ ਦੇ ਵਿੱਚ ਗਤੀਵਿਧੀ ਹੋਣ ਦੀ ਸੰਭਾਵਨਾ ਨਹੀਂ ਹੈ। ਯਾਨੀ ਕਿ ਸਤਾਰਾਂ ਤਰੀਕ ਨੂੰ ਮੌਸਮ ਆਮ ਤੌਰ 'ਤੇ ਖੁਸ਼ਕ ਰਹਿਣ ਦੀ ਸੰਭਾਵਨਾ, ਬੱਦਲਵਾਈ ਹਲਕੀ ਫੁਲਕੀ ਹੋ ਸਕਦੀ ਆ ਲੇਕਿਨ ਧੁੱਪ ਨਿਕਲਣ ਦੇ ਚਾਂਸ ਆ। ਜੇਕਰ ਆਪਾਂ ਗੱਲ ਕਰੀਏ ਜੰਮੂ ਕਸ਼ਮੀਰ, ਹਿਮਾਚਲ, ਉੱਤਰਾਖੰਡ, ਤਾਂ ਇਹਨਾਂ ਇਲਾਕਿਆਂ ਦੇ ਵਿੱਚ ਬਰਫ਼ਬਾਰੀ ਆ ਜਿਹੜੀ ਉਹ ਜਾਰੀ ਰਹੂਗੀ ਅਤੇ ਬਾਕੀ ਭਾਗਾਂ ਦੇ ਵਿੱਚ ਰਾਜਸਥਾਨ ਹੋ ਗਿਆ, ਗੁਜਰਾਤ ਦੇ ਭਾਗ ਹੋ ਗਏ, ਮੱਧ ਪ੍ਰਦੇਸ਼ ਦੇ ਭਾਗ ਹੋ ਗਏ, ਉੱਤਰ ਪ੍ਰਦੇਸ਼ ਹੋ ਗਿਆ, ਬਿਹਾਰ ਹੋ ਗਿਆ, ਇਹ ਸਾਰੇ ਭਾਗਾਂ 'ਚ ਮੌਸਮ ਆਮ ਤੌਰ 'ਤੇ ਖੁਸ਼ਕ ਰਹੂਗਾ। ਅਤੇ ਜੇਕਰ ਗੱਲ ਕਰੀਏ ਆਪਾਂ ਸਿਸਟਮ ਜਿਹੜਾ ਅਗਲਾ ਸਟਰੋਂਗ ਆ ਰਿਹਾ ਉਹ ਆਉਣਾ ਜੀ ਉੱਨੀ ਤਰੀਕ ਨੂੰ। ਅਠਾਰਾਂ ਤਰੀਕ ਨੂੰ ਵੀ ਕੁਛ ਗਤੀਵਿਧੀਆਂ ਵਰਖਾ ਦੀਆਂ ਪੰਜਾਬ ਦੇ ਵਿੱਚ ਹਲਕੀਆਂ ਫੁਲਕੀਆਂ ਹੋ ਸਕਦੀਆਂ, ਲੇਕਿਨ ਜ਼ਿਆਦਾ ਮਾਤਰਾ 'ਚ ਨਹੀਂ। ਲੇਕਿਨ ਉੱਨੀ ਤਰੀਕ ਨੂੰ ਪੰਜਾਬ, ਹਰਿਆਣਾ, ਹਿਮਾਚਲ, ਉੱਤਰਾਖੰਡ, ਦਿੱਲੀ ਅਤੇ ਜੰਮੂ ਕਸ਼ਮੀਰ, ਰਾਜਸਥਾਨ ਦੇ ਕੁਛ ਭਾਗ, ਇਹਨਾਂ ਭਾਗਾਂ ਦੇ ਵਿੱਚ ਉੱਨੀ ਤਰੀਕ ਅਤੇ ਵੀਹ ਤਰੀਕ ਨੂੰ ਵਰਖਾ ਦੀਆਂ ਗਤੀਵਿਧੀਆਂ ਹੋਣ ਦੀ ਸੰਭਾਵਨਾ। ਉਹਦੇ ਵਿੱਚ ਕਈ ਥਾਵਾਂ 'ਤੇ ਤੇਜ਼ ਮੀਂਹ, ਗੜੇਮਾਰੀ, ਹਨੇਰੀ ਝੱਖੜ ਆ ਜਿਹੜਾ ਉਹ ਆ ਸਕਦਾ ਵਾ। ਅਤੇ ਇਸੇ ਤਰ੍ਹਾਂ ਇਹ ਜਿਹੜੀਆਂ ਗਤੀਵਿਧੀਆਂ ਉਹ ਇੱਕੀ ਜਾਂ ਬਾਈ ਤਰੀਕ ਤੱਕ ਜਾਰੀ ਰਹਿਣਗੀਆਂ, ਉਸ ਤੋਂ ਬਾਅਦ ਗਤੀਵਿਧੀਆਂ ਘੱਟ ਜਾਣਗੀਆਂ ਅਤੇ ਉਸ ਤੋਂ ਬਾਅਦ ਫਿਰ ਪੱਚੀ ਛੱਬੀ ਤਰੀਕ ਤੋਂ ਇੱਕ ਵਾਰੀ ਫੇਰ ਪੰਜਾਬ ਅਤੇ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ 'ਚ ਵਰਖਾ ਦੀਆਂ ਗਤੀਵਿਧੀਆਂ ਹੋਣਗੀਆਂ। ਹੁਣ ਆਪਾਂ ਗੱਲ ਕਰਦੇ ਹਾਂ ਆਉਣ ਵਾਲੇ ਪੰਜ ਦਿਨ ਦਾ ਮੌਸਮ ਆ ਜਿਹੜਾ ਉਹ ਕਿਸ ਤਰ੍ਹਾਂ ਦਾ ਰਹੂਗਾ। ਹੁਣ ਆਪਾਂ ਜੇਕਰ ਆਉਣ ਵਾਲੇ ਪੰਜ ਦਿਨ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਕੱਲ੍ਹ ਸਤਾਰਾਂ ਤਰੀਕ ਨੂੰ ਜੰਮੂ ਕਸ਼ਮੀਰ ਦੇ ਭਾਗਾਂ 'ਤੇ ਹਲਕੀਆਂ ਫੁਲਕੀਆਂ ਗਤੀਵਿਧੀਆਂ ਹੋ ਸਕਦੀਆਂ, ਲੇਕਿਨ ਪੰਜਾਬ, ਹਰਿਆਣਾ, ਹਿਮਾਚਲ, ਉੱਤਰਾਖੰਡ ਅਤੇ ਆਪਣੇ ਜਿਹੜੇ ਹੈਗੇ ਰਾਜਸਥਾਨ ਦੇ ਭਾਗ, ਗੁਜਰਾਤ ਦੇ ਭਾਗ, ਮੱਧ ਪ੍ਰਦੇਸ਼ ਦੇ ਭਾਗ, ਇਹਨਾਂ 'ਚ ਮੌਸਮ ਆਮ ਤੌਰ 'ਤੇ ਖੁਸ਼ਕ ਰਹੂਗਾ। ਅਤੇ ਹਵਾਵਾਂ ਦੇਖੋ ਤੁਸੀਂ ਘੁੰਮਣ ਘੇਰੀ ਬਣ ਰਹੀਆਂ, ਕਿਸੇ ਤਰ੍ਹਾਂ ਦੀ ਕੋਈ ਖੁੱਲ੍ਹ ਕੇ ਹਵਾ ਨਹੀਂ ਚੱਲ ਰਹੀ।
ਜੇਕਰ ਆਪਾਂ ਗੱਲ ਕਰੀਏ ਅਠਾਰਾਂ ਤਰੀਕ ਦੀ, ਤਾਂ ਅਠਾਰਾਂ ਤਰੀਕ ਨੂੰ ਤੁਸੀਂ ਦੇਖ ਸਕਦੇ ਹੋ ਬਈ ਪੰਜਾਬ ਦੇ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਹੋਣ ਦੀ ਸੰਭਾਵਨਾ ਨਹੀਂ ਹੈਗੀ ਅਤੇ ਹਿਮਾਚਲ, ਜੰਮੂ ਕਸ਼ਮੀਰ, ਉੱਤਰਾਖੰਡ, ਰਾਜਸਥਾਨ, ਬਾਕੀ ਸਾਰੇ ਭਾਗਾਂ 'ਚ ਮੌਸਮ ਆਮ ਤੌਰ 'ਤੇ ਖੁਸ਼ਕ ਰਹੂਗਾ। ਲੇਕਿਨ ਇਹ ਅਠਾਰਾਂ ਤਰੀਕ ਵਾਲਾ ਜਿਹੜਾ ਬੱਦਲ ਆ, ਇਹ ਹੌਲੀ ਹੌਲੀ ਪਾਕਿਸਤਾਨ ਦੇ ਭਾਗਾਂ 'ਤੇ ਪਹੁੰਚਦਾ ਹੋਇਆ ਜੰਮੂ ਕਸ਼ਮੀਰ ਦੇ ਭਾਗਾਂ 'ਤੇ ਆਊਗਾ, ਲੇਕਿਨ ਅਠਾਰਾਂ ਨੂੰ ਕੋਈ ਖਾਸ ਗਤੀਵਿਧੀ ਹੈ ਨਹੀਂ ਗੀ। ਜੇਕਰ ਆਪਾਂ ਗੱਲ ਕਰੀਏ ਉੱਨੀ ਤਰੀਕ ਦੀ, ਤਾਂ ਉੱਨੀ ਤਰੀਕ ਨੂੰ ਤੁਸੀਂ ਦੇਖ ਸਕਦੇ ਹੋ ਬਈ ਇੱਕ ਜਿਹੜਾ ਚੱਕਰਵਾਤ ਆ ਅਤੇ ਵੈਸਟਰਨ ਡਿਸਟਰਬੈਂਸ ਆ, ਉਹ ਪੰਜਾਬ ਅਤੇ ਜੰਮੂ ਕਸ਼ਮੀਰ ਨੂੰ ਪ੍ਰਭਾਵਿਤ ਕਰ ਰਿਹਾ, ਜਿਸ ਦੇ ਨਾਲ ਕੀ ਹੋਊਗਾ ਬਈ ਜਿਹੜਾ ਇਹ ਉੱਨੀ ਤਰੀਕ ਨੂੰ ਦੁਪਹਿਰ ਤੱਕ ਬੱਦਲ ਆ ਜਿਹੜਾ ਉਹ ਪੰਜਾਬ ਦੇ ਭਾਗਾਂ 'ਤੇ ਪਹੁੰਚ ਸਕਦਾ, ਜਾਣੀ ਕਿ ਸ਼ਾਮ ਨੂੰ ਚਾਰ ਪੰਜ ਵਜੇ ਤੱਕ ਤੁਸੀਂ ਲਾ ਸਕਦੇ ਹੋ ਵੀ ਜਿਹੜੇ ਦੱਖਣੀ ਭਾਗ ਆ ਪੰਜਾਬ ਦੇ, ਉਹਨਾਂ ਦੇ ਵਿੱਚ ਇਹ ਬੱਦਲ ਪਹੁੰਚੂਗਾ ਅਤੇ ਰਾਤ ਭਰ ਜਿਹੜੀਆਂ ਗਤੀਵਿਧੀਆਂ ਪੰਜਾਬ ਦੇ ਕਈ ਭਾਗਾਂ 'ਚ ਹੋਣ ਦੀ ਸੰਭਾਵਨਾ ਬਣੀ ਹੋਈ ਆ। ਅਤੇ ਜੇਕਰ ਆਪਾਂ ਗੱਲ ਕਰੀਏ ਵੀਹ ਤਰੀਕ ਦੀ, ਤਾਂ ਵੀਹ ਤਰੀਕ ਨੂੰ ਪੰਜਾਬ ਦੇ ਕਈ ਭਾਗਾਂ ਦੇ ਵਿੱਚ ਭਾਰੀ ਵਰਖਾ ਹੋ ਸਕਦੀ ਆ, ਗੜੇਮਾਰੀ ਹੋ ਸਕਦੀ ਆ ਜਾਂ ਹਨੇਰੀ ਝੱਖੜ ਆ ਜਿਹੜਾ ਉਹ ਚੱਲਣ ਦੀ ਸੰਭਾਵਨਾ, ਜਿਸ ਤਰ੍ਹਾਂ ਤੁਸੀਂ ਮੈਪ ਦੇ ਵਿੱਚ ਦੇਖ ਸਕਦੇ ਹੋ। ਜੰਮੂ ਕਸ਼ਮੀਰ, ਹਿਮਾਚਲ, ਉੱਤਰਾਖੰਡ 'ਚ ਭਾਰੀ ਵਰਖਾ ਹੋਣ ਦੀ ਸੰਭਾਵਨਾ, ਦਿੱਲੀ ਦੇ ਕੁਝ ਭਾਗਾਂ 'ਚ ਵੀ ਵਰਖਾ ਹੋ ਸਕਦੀ ਆ। ਅਤੇ ਲੇਕਿਨ ਜੇਕਰ ਆਪਾਂ ਗੱਲ ਕਰੀਏ ਬਾਕੀ ਜਿਹੜੇ ਰਾਜ ਆ, ਜਿਵੇਂ ਰਾਜਸਥਾਨ, ਸਮੁੱਚਾ ਮੱਧ ਪ੍ਰਦੇਸ਼ ਹੋ ਗਿਆ, ਉੱਤਰ ਪ੍ਰਦੇਸ਼ ਹੋ ਗਿਆ, ਇਹਨਾਂ ਸਾਰੇ ਭਾਗਾਂ ਦੇ ਵਿੱਚ ਜ਼ਿਆਦਾ ਵਰਖਾ ਦੀਆਂ ਗਤੀਵਿਧੀਆਂ ਹੋਣ ਦੀ ਸੰਭਾਵਨਾ ਨਹੀਂ ਹੈ। ਕੋਲਕਾਤਾ ਸਾਈਡ ਹਲਕੀ ਫੁਲਕੀ ਕਾਰਵਾਈ ਆ ਜਿਹੜੀ ਉਹ ਹੋ ਸਕਦੀ ਹੈ। ਜੇਕਰ ਆਪਾਂ ਗੱਲ ਕਰੀਏ ਇੱਕੀ ਤਰੀਕ ਦੀ, ਤਾਂ ਇੱਕੀ ਤਰੀਕ ਨੂੰ ਕੋਈ ਖਾਸ ਗਤੀਵਿਧੀ ਹੋਣ ਦੀ ਸੰਭਾਵਨਾ ਨਹੀਂ ਹੈ। ਜੰਮੂ ਕਸ਼ਮੀਰ 'ਚ ਹਲਕੀ ਫੁਲਕੀ ਵਰਖਾ ਜਾਂ ਬਰਫ਼ਬਾਰੀ ਆ ਜਿਹੜੀ ਉਹ ਹੋ ਸਕਦੀ ਆ। ਇਹ ਸੀਗਾ ਜੀ ਪੰਜ ਦਿਨ ਦੇ ਮੌਸਮ ਦਾ ਹਾਲ। ਜੇਕਰ ਹੁਣ ਆਪਾਂ ਗੱਲ ਕਰੀਏ ਫਸਲਾਂ ਦੀ, ਤਾਂ ਫਸਲਾਂ ਇਸ ਵਕਤ ਜਿਹੜੀ ਆ ਮੀਡੀਅਮ ਸਟੇਜ 'ਚ ਪਹੁੰਚ ਚੁੱਕੀਆਂ, ਨਾ ਹਾਲੇ ਪੱਕੀਆਂ ਨੇ ਪੂਰੀ ਤਰ੍ਹਾਂ, ਨਾ ਕੱਚੀਆਂ ਨੇ। ਅਤੇ ਜੇਕਰ ਪੰਜਾਬ ਦੇ ਵਿੱਚ ਗੜੇਮਾਰੀ ਹੁੰਦੀ ਆ ਤਾਂ ਫਸਲਾਂ ਨੂੰ ਕੁਛ ਨਾ ਕੁਛ ਨੁਕਸਾਨ ਆ ਜਿਹੜਾ ਉਹ ਹੋ ਸਕਦਾ, ਕਿਉਂਕਿ ਇਸ ਵਕਤ ਜਿਹੜੀਆਂ ਬੱਲੀਆਂ ਕਣਕ ਨੂੰ ਉਹ ਲੱਗ ਚੁੱਕੀਆਂ ਨੇ। ਅਤੇ ਪਰਮਾਤਮਾ ਕਰੇ ਵੀ ਗੜੇਮਾਰੀ ਜ਼ਿਆਦਾ ਨਾ ਹੋਵੇ ਤਾਂ ਵਧੀਆ ਗੱਲ ਆ। ਜੇਕਰ ਹਲਕੀ ਦਰਮਿਆਨੀ ਵਰਖਾ ਹੁੰਦੀ ਹੈ ਤਾਂ ਉਹਦੇ ਨਾਲ ਕੋਈ ਖਾਸ ਨੁਕਸਾਨ ਦੀ ਹੋਣ ਦੀ ਸੰਭਾਵਨਾ ਨਹੀਂ ਹੈ। ਕਿਸਾਨਾਂ ਨੂੰ ਥੋੜ੍ਹਾ ਜਿਹਾ ਆਉਣ ਵਾਲੇ ਟਾਈਮ ਦੇ ਵਿੱਚ ਧਿਆਨ ਰੱਖਣਾ ਚਾਹੀਦਾ ਪਾਣੀ ਦੇਣ ਲਈ। ਇਹ ਸੀਗਾ ਜੀ ਮੌਸਮ ਦਾ ਹਾਲ। ਜੇਕਰ ਸਾਡੇ ਵੱਲੋਂ ਦਿੱਤੀ ਗਈ ਜਾਣਕਾਰੀ ਤੁਹਾਨੂੰ ਵਧੀਆ ਲੱਗੀ, ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸਤਿ ਸ੍ਰੀ ਅਕਾਲ ਜੀ।